ਆਪਣੇ ਨਾ ਪਿਛਲੇ ਦਿਨੀ ਦੋ ਵਾਕਏ ਹੋਏ ਸੀ ਇੱਕ ਤੇ ਰਾਮਾ ਥਾਣੇ ਚ ਹੋਇਆ ਸੀ ਅ ਪਰਚਾ ਤੇ 23 ਨੂੰ ਆਪਾਂ ਦਰਜ ਕੀਤਾ ਸੀ ਉਥੇ ਰਾਮੇ ਚ ਸੈਕਸ਼ਨ 1997 ਇੱਕ ਤੇ ਜਿਹੜਾ ਪੰਜਾਬ ਪ੍ਰੋਵਿੰਸਨ ਆਫ ਡੀਫੇਸਮੈਂਟ ਪ੍ਰੋਪਰਟੀ ਐਕਟ ਹੈਗਾ ਵਕੂਆ ਸੀ 19 ਤੇ 20 ਦੀ ਰਾਤ ਦਾ ਕਿਉਂਕਿ ਥੋੜਾ ਆਪਾਂ ਨੂੰ ਲੇਟ ਪਤਾ ਲੱਗਾ ਸੀ ਤੇ ਜਿਉਂ ਹੀ ਪਤਾ ਲੱਗਾ ਤੁਰੰਤ ਐਫ ਆਈ ਆਰ ਦਰਜ ਕੀਤੀ ਉਥੇ ਸਕੂਲ ਦੇ ਮਾਨਾਂ ਵਾਲਾ ਪਿੰਡ ਜਿਹੜਾ ਹੈਗਾ ਸਕੂਲ ਦੀ ਕੰਧ ਤੇ ਖਾਲਸਾਣ ਦੇ ਨਾਰੇ ਲਿਖੇ ਗਏ ਸਨ ਇਸੀ ਤਰ੍ਹਾਂ ਹੀ ਆਪਣੇ ਜਿਹੜਾ ਕੁਝ ਦਿਨ ਪਹਿਲਾਂ ਆਪਣੇ 27 ਤਰੀਕ ਨੂੰ ਇੱਕ ਇਹ ਪਰਚਾ ਦਰਜ ਕੀਤਾ ਸੀ ਆਪਣੇ ਨਈਆਂ ਵਾਲੇ ਥਾਣੇ ਦੇ ਵਿੱਚ ਸੇਮ ਹੀ ਖਾਲਸਾ ਦੇ ਜਿਹੜੇ ਹੈਗੇ ਆ ਸਮਰਥਨ ਵਾਲੇ ਉਹ ਨਾਰੇ ਲਿਖੇ ਗਏ ਸੀ ਕਿ ਜਿਹੜੇ ਆਪਣਾ ਕੇਵੀ ਹੁੰਦਾ ਹੈ ਕੇਂਦਰੀ ਵਿਦਿਆਲਿਆ ਉਹਦੀ ਗੰਦ ਤੇ ਟੂ ਬਿਗਨ ਵਿਦ ਦੋਵੇਂ ਜਿਹੜੇ ਪਰਚੇ ਅਗਿਆਤ ਬੰਦਿਆਂ ਤੇ ਹੀ ਦਰਜ ਹੋਏ ਸਨ ਫਿਰ ਉਦੋਂ ਤੋਂ ਹੀ ਸਾਡੀ ਐ ਜ਼ਿਲ੍ਹਾ ਪੁਲਿਸ ਦੀਆਂ ਟੀਮਾਂ ਤੇ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਲੱਗੀਆਂ ਹੋਈਆਂ ਸਨ ਕਿਉਂਕਿ ਹੇਟਰ ਤੇ ਦੋ ਹੋ ਗਏ ਸੀ ਤਾਂ ਇਹ ਪਰ ਅਸੀਂ ਕਰੈਕ ਕਰਨ ਤੇ ਲੱਗੇ ਹੋਏ ਸੀ ਸੀਰੀਅਸ ਮੈਟਰ ਸੀ ਸੋ ਉਹਦੇ ਸਾਨੂੰ ਕਾਮਯਾਬੀ ਮਿਲੀ ਹੈਗੀ ਹੈ ਤੇ ਅਸੀਂ ਇਸ ਦੋਹਾਂ ਮੁਕਦਮਿਆਂ ਚ ਕੁੱਲ ਤਿੰਨ ਵਿਅਕਤੀ ਜਿਹੜੇ ਉਹ ਹੈਗੇ ਆ ਉਹ ਅਰੈਸਟ ਕਰ ਲਿਆ ਜਿਹੜੇ ਤਾਂ ਰਾਮੇ ਥਾਣੀ ਚ ਹੋਇਆ ਸੀ ਜਿੰਨੇ ਲਿਖੇ ਸੀ ਕੰਦ ਤੇ ਤੇ ਉਹ ਮਾਨਾ ਵਾਲਾ ਪਿੰਡ ਦਾ ਹੀ ਵਿਅਕਤੀ ਆਪਣਾ ਜਿਹੜਾ ਹੈਗਾ ਨਿਕਲਿਆ ਹੈਗਾ ਤੇ ਜਿਹੜੇ ਤੇ ਜਿਨ੍ਹਾਂ ਨੇ ਲਿਖੀ ਸੀ ਕੇਬੀ ਦੀ ਕੰਦ ਤੇ ਕੇਬੀ ਸਕੂਲ ਨਈਆਂ ਵਾਲਾ ਥਾਣਾ ਜਿਹੜੇ ਜੇ ਪੈਂਦਾ ਹੈਗਾ ਉਹ ਦੋ ਜਣੇ ਸੀ ਹੈਗੇ ਫਰੂਜ਼ਪੁਰ ਦੇ ਜਿਹੜੇ ਫਰੂਸਪੁਰ ਵਾਲੇ ਸਨ ਨਵਜੂਤ ਤੇ ਉਹਦਾ ਜਿਹੜਾ ਸਾਥੀ ਹੈਗਾ ਇਹ ਇੱਕ ਕੋਈ ਬਾਹਰ ਬੰਦਾ ਬੈਠਾ ਹੈਗਾ ਉਸ ਨੂੰ ਵੀ ਅਸੀਂ ਨਾਮਿਨੇਟ ਕਰ ਲਿਆ ਹੈਗਾ ਉਹਦੇ ਨਾਲ ਟੱਚ ਸਨ ਉਹ ਉਹਦੇ ਉਹਨਾਂ ਨਾਲ ਟੱਚ ਸਨ ਉਹਨਾਂ ਨੇ ਹੀ ਜਣ ਕੇ ਹੈਂਡਲਰ ਜਿਹਨੂੰ ਆਪਾਂ ਕਹਿੰਨੇ ਕਿ ਉਹਦਾ ਹੈਂਡਲਰ ਹੈਗਾ ਸੀ ਇਹਨਾਂ ਦਾ ਨਵਜੂਤ ਐਂਡ ਦੂਸਰਾ ਜਿਹੜਾ ਹੈਗਾ ਆਪਣਾ ਰਾਜਪਰੀਦਾ ਤਾਂ ਉਹਨਾਂ ਨੇ ਹੀ ਇਹਨਾਂ ਨੂੰ ਫਿਰ ਪੈਸੇ ਵੀ ਭੇਜੇ ਸੀ ਤਾਂ ਉਹਨਾਂ ਨੇ ਹੀ ਤਾਂ ਕਿਹਾ ਸੀ ਪ੍ਰੇਰਿਤ ਕੀਤਾ ਸੀ ਕਿ ਇਹ ਕੰਮ ਕਰਨਾ ਹੈਗਾ ਆਪਾਂ ਤੇ ਉਹਨਾਂ ਨੇ ਉਹਦੇ ਕਹਿਣ ਤੇ ਕੀਤਾ ਸੀ ਇਹ ਫਿਰ ਐਸੀ ਜਿਹੜੇ ਨਮਜੂਦ ਤੇ ਜਿਹੜਾ ਹੈਗਾ ਰਾਜਪ੍ਰੀਤ ਹੈਗਾ ਇਹਨੂੰ ਗ੍ਰਿਫਤਾਰ ਜਦੋਂ ਕੀਤਾ ਹੈਗਾ ਸਾਡੀ ਟੀਮ ਨੇ ਇਹਨਾਂ ਕੋਲ ਅਸੀਂ ਮੋਬਾਈਲ ਫੋਨ ਵੀ ਦੋਆਂ ਤੋਂ ਜਿੰਨੀ ਕੋਈ ਕਹਿੰਦੇ ਬਰਾਮਦ ਕੀਤੇ ਹੈਗੇ ਚਾਰ ਮੋਬਾਈਲ ਫੋਨ ਕੀਤੇ ਹੈ ਇੱਕ Jio ਦੀ ਡੋਂਗਲ ਹੈ ਜਿਹਦੇ ਨਾਲ ਇਹ ਡਾਟਾ ਵਰਤਦੇ ਸੀ ਸੋ ਸਿਮਿਲਰਲੀ ਜਿਹੜਾ ਇਹ ਜਿਹੜਾ ਆਪਣੇ ਰਾਮੇ ਥਾਣੇ ਵਾਲਾ ਜਿਹੜਾ ਬੰਦਾ ਹੈਗਾ ਜਿਹੜਾ ਕੀ ਕਾਊਂਟਰ ਇੰਟੈਲੀਜੈਂਸ ਨਾਲ ਜਿੱਦਾਂ ਦਾ ਸਿਆਪਾ ਉਹ ਦੂਧੀਆਂ ਜ਼ਿਲ੍ਹਾ ਪੁਲਿਸ ਕਾਊਂਟਰ ਇੰਟੈਲੀਜੈਂਸ ਨਾਲ ਨਾਲ ਲੱਗੀ ਹੈਗੀ ਹੈ ਤਾਂ ਉਹ ਜਿਹੜਾ ਇਹਨਾਂ ਨੇ ਇਹਨਾਂ ਦੀ ਮਦਦ ਨਾਲ ਕਿਉਂਕਿ ਇੰਟੈਲੀਜੈਂਸ ਹੁੰਦੀ ਆ ਹਰ ਤਰ੍ਹਾਂ ਦੀ ਟੈਕਨੀਕਲ ਵੀ ਹੁੰਦੀ ਆ ਉਹ ਹੁੰਦੀ ਆ ਤਾਂ ਉਹ ਜਿਹੜਾ ਬੰਦਾ ਫੜਿਆ ਰਾਮੇ ਵਾਲੇ ਚ ਉਹ ਜਿਹੜੇ ਆਪਣੇ ਨਈਂ ਵਾਲੇ ਥਾਣੇ ਦੇ ਅਕਿਊਜ਼ਡ ਹੈਗੇ ਇਹ ਉਹ ਜਿਹੜੇ ਨਵਜੂਤ ਹੋਰੀ ਹੈਗੇ ਆ ਉਹ ਉਹਨਾਂ ਦੇ ਉਹਨਾਂ ਨੇ ਉਸ ਨਾਲ ਸੰਪਰਕ ਕੀਤਾ ਸੋ ਇਦਾਂ ਇਹਨਾਂ ਦੀ ਚੇਨ ਬਣੀ ਹੈਗੀ ਆ ਤਾਂ ਉਹ ਫਿਰ ਉਹਨੇ ਨਵਜੂਤ ਹੋਰਾਂ ਦੇ ਕਹਿਣ ਤੇ ਇਹ ਕੰਮ ਵੀ ਕੀਤਾ ਤੇ ਉਹ ਪਰੀਤ ਜਿਹੜਾ ਆਪਣਾ ਦੂਸਰਾ ਬੰਦਾ ਹੈਗਾ ਜਿਹੜਾ ਬਾਹਰ ਬੈਠਾ ਹੈਗਾ ਉਹਦੇ ਨਾਲ ਵੀ ਇਹਨਾਂ ਦੀ ਗੱਲਬਾਤ ਹੋਈ ਹੈਗੀ ਹੁਣ ਇਹੀ ਇਹਨਾਂ ਦਾ ਰਿਮਾਂਡ ਲੈ ਰਹੇ ਆ ਜੀ ਜਿਹੜੇ ਤੇ ਹੈਗੇ ਆ ਨਈਆਂ ਵਾਲੇ ਥਾਣੇ ਦੇ ਉਹਨਾਂ ਦਾ ਤਾਂ ਇਹੀ ਰਿਮਾਂਡ ਲੈ ਲਿਆ ਹੈਗਾ ਉਹਨਾਂ ਦੀ ਫਰਦਰ ਪੁੱਛਗਿੱਛ ਚੱਲ ਰਹੀ ਹੈਗੀ ਆ ਹੋਰ ਵੀ ਪਤਾ ਲੱਗੂਗਾ ਕਿ ਜੇ ਇਹਨਾਂ ਨੇ ਕਿਤੇ ਹੋਰ ਵੀ ਇਦਾਂ ਦੀ ਕੋਈ ਪਲੈਨਿੰਗ ਤੇ ਨਹੀਂ ਕਰ ਰਹੀ ਸੀ ਜਾਂ ਕਿਤੇ ਹੋਰ ਕੀਤਾ ਹੋਵੇ ਸਾਡੇ ਨੋਟਿਸ 'ਚ ਨਾ ਹੋਵੇ ਤਾਂ ਬਾਕੀ ਸਾਰੇ ਇਹਨਾਂ ਕਿੰਨਾ ਮੋਡਿਊਲ ਓਪਰੇਟ ਹੋਇਆ ਕੋਈ ਹੋਰਤ ਨਹੀਂ ਪਾਟ ਹੈਗਾ ਸੋ ਇਹ ਉਹਨਾਂ ਰਿਮਾਂਡ ਲੈ ਕੇ ਬਾਕੀ ਚੀਜ਼ਾਂ ਆਪਾਂ ਪਤਾ ਕਰਾਂਗੇ ਸਰ ਸੋਚਪੁਰ ਦੇ ਰਹਿਣ ਆ ਰਹੇ ਆ ਜੀ ਜੀ ਇਹਨਾਂ ਨੂੰ ਇੱਕ ਆਇਡੈਂਟੀਫਾਈ ਕੀਤਾ ਸੀ ਇਸ ਜਗ੍ਹਾ 'ਤੇ ਕੁਝ ਲਿਖਨੇ ਆ ਜਿਆ ਕਿਸਾ ਜਦ ਜੋ ਹੁੰਦਾ ਹੀ ਸਾਡੀ ਮੋਢਲੀ ਪੁੱਛ ਕੇ ਇਸ ਚ ਹੀ ਇਹਨਾਂ ਤੋਂ ਪੁੱਛਿਆ ਹੈਗਾ ਤਾਂ ਜੋ ਇਹਨਾਂ ਨੇ ਦੱਸਿਆ ਹੈਗਾ ਇਹਨਾਂ ਨੂੰ ਜਿਹੜਾ ਬੰਦਾ ਹੈਗਾ ਹੈਂਡਲਰ ਹੈਗਾ ਇਹਨੇ ਹੀ ਦੱਸਿਆ ਸੀ ਕਿ ਇਸ ਜਗ੍ਹਾ 'ਤੇ ਜਾ ਕੇ ਤੁਸੀਂ ਇਹ ਇਹ ਲਿਖਨੇ ਜਗ੍ਹਾ ਉਹਨਾਂ ਨੇ ਦੱਸੀ ਸੀ ਫਿਰ ਇਹਨਾਂ ਨੇ ਰੈਕੀ ਵਗੈਰਾ ਕੀਤੀ ਤੇ ਫਿਰ ਇਹਨਾਂ ਨੇ ਲਿਖਿਆ ਇਹਨਾਂ ਨੇ ਐਗਜ਼ੀਕਿਊਟ ਇਹਨਾਂ ਨੇ ਕੀਤਾ ਹੈਂਡਲਰ ਬਾਹਰ ਬੈਠਾ ਜੀ ਕੈਨੇਡਾ ਬੈਠਾ ਹੈਗਾ ਨਹੀਂ ਹਜੇ ਤਾਂ ਦੇਖੋ ਉਹਦਾ ਨਾਮ ਹੀ ਪਤਾ ਲੱਗਾ ਹੁਣ ਉਹਦੀ ਕੋਕ ਕਰਾਂਗੇ ਕਿ ਕੀ ਉਹਦਾ ਪੂਰਾ ਪਿਛੋਕੜ ਵੀ ਪਤਾ ਕਰਾਂਗੇ ਉਹਦੀ ਬੈਕਗ੍ਰਾਉਂਡ ਵੀ ਪਤਾ ਕਰਾਂਗੇ ਜਿਹਦੇ ਚ ਕੋ ਕ੍ਰਿਮੀਨਲ ਵੀ ਆ ਜੂ ਵੀ ਸਾਰੀ ਉਹ ਹੁਣ ਪਤਾ ਆਪਾਂ ਨੂੰ ਲੱਗੇਗਾ ਸਰਸਨ ਪੈਥੋਲੋਜੀ ਦੇ ਦਿੱਤਾ ਕਿਹਦੇ ਬੈਸੇ ਤੇ ਕਿੰਨੇ ਬੈਸੇ ਪੈਸੇ ਦੇਖੋ ਜੀ ਹੁਣ ਤੱਕ ਜਿੰਨਾ ਇੱਕ ਜਿੱਦਾਂ ਆਪਾਂ ਬਾਹਰੋਂ ਮੰਗਾਉਨੇ ਆ ਜਿੱਦਾਂ ਇੱਕ ਹੁੰਦੀ ਨਹੀਂ ਇੱਕ ਰੀਮਨੀ ਟ੍ਰਾਂਸਫਰ ਵਾਲੇ ਇਹਦੇ ਚ ਰੀ ਐਜੰਸੀ ਹੈਗੀ ਹੈ ਉਹਦੇ ਰਾਹੀਂ ਵੀ ਪੈਸੇ ਆਏ ਆ ਕੁਝ 31000 ਰੁਪਿਆ 31 32000 ਰੁਪਿਆ ਕੁਝ ਇਹਦੇ ਬੈਂਕ ਦੇ ਅਕਾਊਂਟਸ 'ਚ ਵੀ ਆਇਆ ਹੈਗਾ ਸੋ ਇੰਨਾ ਕ ਹਜੇ ਮੁੱਢਲਾ ਸਾਨੂੰ ਪਤਾ ਲੱਗਾ ਰੌਂਡ ਲੱਖ ਦੇ ਨੇੜੇ ਪੈਸਾ ਤਾਂ ਹੈਗਾ ਜਿਹੜਾ ਅਸੀਂ ਹੀ ਟਰੈਕ ਕੀਤਾ ਲੱਖ ਪਲੱਸ ਹੀ ਹੈ ਬਾਕੀ ਨੂੰ ਅਸੀਂ ਹੋਰ ਹਜੇ ਜਣਕੀ ਏਜੰਸੀਆਂ ਤੋਂ ਸਾਰਾ ਪਤਾ ਕਰਨਾਗੇ ਹੋਰ ਵੀ ਨਾ ਆਇਆ ਹੋਵੇ ਪੈਸਾ ਕਿੰਨੇ ਵਾਰੀ ਕਰਦੇ ਪਏ ਜੀ अलग-अलग ਕਰਕੇ अलग-अलग किश्ਤਾਂ ਕਦੀ 5 ਕਦੀ 10 ਕਰਕੇ ਉਹਨੇ ਇੰਨੇ ਸਾਰੇ ਪੈਸੇ ਲਏ। ਹਾਂਜੀ ਇਹਦੇ ਖਾਤੇ ਜੀ ਨੂੰ ਪੈਸੇ। ਇਹ ਜਿਹੜਾ ਜੋਤੀ ਹੋਰਾਂ ਦੇ ਖਾਤੇ ਪਈ ਸੀ। ਇਹ ਇੰਨੇ ਗਾਂ ਫੇਰਾ ਜਿਹੜਾ ਹੈਗਾ ਆਪਣਾ ਬੰਦਾ ਜਿਹੜਾ ਰਾਮੇ ਵਾਲਾ ਇਹਨੂੰ ਇੰਨੇ ਗਾਂ ਦਿੱਤੇ ਸੀ ਜਦੋਂ UPI ਦਾ ਇਦਾਂ ਟਿਕਾ ਦਿੱਤੀ ਸੀ। ਸਰ ਜੇ ਬੇ ਦੋਨੇ ਪਿੰਡ ਦੇ ਰਹਿਣ ਵਾਲੇ ਆਪਸ ਵਿੱਚ ਰਿਸ਼ਤੇਦਾਰ ਹੀ ਹੋ ਜਾਂ ਕਰ? ਨਹੀਂ ਨਹੀਂ ਪਿੰਡ ਦੇ ਪਿੰਡ ਦੇ ਰਹਿਣ ਪਿੰਡ ਦੇ ਰਹਿਣ ਵਾਲੇ ਇੱਕ ਦੂਜੇ ਨੂੰ ਵੈਸੇ ਹੀ ਜਾਣਦੇ। ਬਦੋਂ ਸੰਪਰਕ ਕਿਵੇਂ ਆਇਆ? ਠੀਕ ਹੈ। ਸਰ ਜਦੋਂ ਕੋਣ ਡੇੜੇ ਦੇ ਪਿੰਡ ਦੇ ਰਹਿਣ ਵਾਲੇ ਉਹਦੇ ਪਿੰਡ 'ਚ ਇੱਕ ਦੂਜੇ ਨੂੰ ਜਾਣਦੇ ਹੈਗੇ ਜਿਹੜੇ ਦੂਸਰੇ ਹੈਗੇ ਉਹ ਜਿਹੜਾ ਬੰਦਾ ਬਾਹਰ ਬੈਠਾ ਉਹਦੇ ਨਾਲ ਜਿਹੜਾ ਸੋਸ਼ਲ ਮੀਡੀਆ ਪਲੈਟਫਾਰਮ ਫੇਸਬੁੱਕ ਹੈਗਾ ਉਹਦੇ ਨਾਲ ਹੀ ਸੰਪਰਕ ਚਾਹੀਏ ਜਿਹੜਾ ਜਿਹੜਾ ਫਾਰਮ ਤੁਸੀਂ ਜਲਦਾ ਰਹੋ ਸਭ ਦਾ ਪੰਜਾਬ ਦਾ ਕਿਸੇ ਹੋਰ ਹੈ ਮੈਂ ਬਾਹਰ ਵਾਲਾ ਬੰਦਾ ਕੌਣ ਹੈ ਜਿਹੜਾ ਸੀਕ ਕਰਦੇ ਨਾਮ ਤੇ ਕਰਦਾ ਤਾਂ ਇਹਦਾ ਮੈਂ ਉਹ ਜੀ ਇਹਦਾ ਨਾਮ ਹੈਗਾ ਆਪਣਾ ਪ੍ਰੀਤ ਚਾਲ ਹੈਗਾ ਬੰਦੇ ਦਾ ਬਾਕੀ ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਇਹਦੀ ਹੋਰ ਡਿਟੇਲ ਐਗਜ਼ੈਕਟਲੀ ਕੀ ਹੈਗੀ ਹੈ ਪੂਰਾ ਇਹਦਾ ਪਿਸ਼ੋਕੜ ਹੋਣਾ ਹੀ ਪਤਾ ਕਰਾਂਗੇ ਇਹ ਹੈ ਆਪਣੇ ਇਧਰ ਫਰੀਦਕੋਟ ਵਾਲੇ ਇਲਾਕੇ ਦਾ ਕਹਿੰਦੇ ਆ। ਇਹਦੇ ਵਿੱਚ ਇੱਕ ਜਿਹੜਾ ਨਵਜੋਤ ਹੋਤਾ ਹੈਗਾ ਇਹਦੇ ਤੇ ਕ੍ਰਿਮੀਨਲ ਬੈਕਗ੍ਰਾਉਂਡ ਨੂੰ ਕਹਿ ਸਕਦੇ ਆ ਕਿਉਂਕਿ ਇਹਦੇ ਤੇ ਇੱਕ ਪਰਚਾ ਜ਼ਰੂਰ ਹੈਗਾ ਆਪਣੇ ਫਰੋਜ਼ਪੁਰ ਦੇ ਫਰੋਜ਼ਪੁਰ ਦੀ ਚੋਰੀ ਦਾ ਪਰਚਾ ਹੈਗਾ। ਬਾਕੀ ਜਿਹੜਾ ਦੂਸਰਾ ਇਹਦੇ ਨਾਲ ਦਾ ਹੈਗਾ ਅਸੀਂ ਰਾਜਪਾਲੀ ਤੋਂ ਉਹਦੇ ਤੇ ਕੋਈ ਐਫਆਈਆਰ ਦਰਜ ਹਜੇ ਤੱਕ ਜਿੰਨਾ ਹੀ ਪਤਾ ਕੀਤਾ ਨਹੀਂ ਪਾਈ ਗਈ। ਇਹ ਮੁੱਢਲੀ ਜਾਣਕਾਰੀ ਹਜੇ ਤਾਈਂ ਸਿਰਫ ਨਵਜੋਤ ਜੋਤੇ ਤੇ ਪੁਰਾਣਾ ਇੱਕ ਪਰਚਾ ਪਾਉਣਾ। ਸਰ ਇਹ ਬੇਸਿਕ ਕੰਮ ਕੀ ਕਰਦੇ? ਇਹ ਦਿਹਾੜੀਦਾਰ ਨੇ। ਸਰ ਜਿਹੜੇ ਕੋਰਪੋਰੇਟ ਚੀਜ਼ ਪੱਲੇ ਵਰਤਿਆ ਤੁਸੀਂ ਕੁਝ ਕੀ ਇਹ ਇਹ ਮੈਂ ਜਿੱਦਾਂ ਕਹਿ ਨਹੀਂ ਹੁਣ ਇਹਨਾਂ ਨੇ ਰਹੀ ਡਿਮਾਂਡ ਲੈ ਲਿਆ ਹੈਗਾ ਇਨੀਸ਼ੀਅਲੀ ਜਿਹੜਾ ਇੱਕ ਸਟੈਪ ਥ्रू ਜਿਹਦੇ ਨਾਲ ਆਏ ਸੰਪਰਕ ਚ ਆਏ ਜਿਹਦੇ ਨਾਲ ਆਏ ਆ ਹੁਣ ਇਹਦੀ ਹੋਰ ਇਹਨਾਂ ਪਾ ਕੋ ਕਰਾਂਗੇ ਪਤਾ ਤੇ ਲੱਗੂਗਾ ਕੋਈ ਨਾ ਕੋਈ ਜੋ ਵੀ ਆਇਆ ਲਿੰਕ ਫਿਰ ਉਦਾਂ ਦੀ ਅੱਗੇ ਕਾਰਵਾਈ ਕਰਾਂਗੇ ਜਿਹੜਾ ਹੈ ਜਿਹੜਾ ਪੁਲਾ ਚਾਹੀਦੀ ਹੈ ਵੀਡੀਓ ਚ ਨੇ ਪਾਈ ਦੀ ਮਤਲਬ ਤੁਹਾਨੂੰ ਨਹੀਂ ਦੇਖਦੇ ਆ ਇਹ ਵੀਡੀਓ ਤੇ ਜਿਹੜੀ ਉਹ ਪੰਨੂ ਨੇ ਪਾਈ ਹੈਗੀ ਐ ਹੁਣ ਉਹਦੇ ਉਹ ਕੀ ਕਿਦਾਂ ਲਿੰਕ ਚ ਆਇਆ ਕਿ ਕਿਦਾਂ ਐ ਸਟੈਬਲਿਸ਼ ਐ ਤੇ ਉਹ ਜਾਨਕੀ ਤਫਤੀਸ਼ ਦਾ ਵਿਸ਼ਾ ਹੈਗਾ ਉਹ ਮਤਲਬ ਗੱਲ ਕਰੋ ਰੂਲ ਆਏਗਾ ਤੇ ਜਰੂਰ ਕਰਾਂਗੇ ਜੀ ਕਰਾਂਗੇ ਰਿਮਾਂਡ ਹੀ ਤਾਂ ਲੈ ਰਹੇ ਆ ਸਾਰਾ ਕੁਝ ਕਲੀਅਰ ਕਰਕੇ ਫੇਰ ਹੀ ਬੇਸਿਸ ਸੋਲਿਡ ਬੇਸਿਸ ਤੇ ਆਪਾਂ ਕਰਾਂਗੇ ਰਿਮਾਂਡ ਲੈ ਰਹੇ ਜੀ ਤਾਂ ਲੈ ਰਹੇ ਜਿਹੜੀ ਤੇ ਹੈਗੇ ਆ ਆਪਣੇ ਨਈਆਂ ਵਾਲੇ ਉਹਨਾਂ ਦੇ ਦੇ ਆ ਰਹੇ ਰਿਮਾਂਡ ਲੈ ਰਹੇ ਆ ਉਹਨਾਂ ਦੀ ਕਸ਼ੀ ਚੱਲ ਰਹੀ ਹੈਗੀ ਜਿਹੜਾ RAME ਵਾਲੇ ਆ ਉਹਨਾਂ ਦਾ ਅੱਜ ਹੀ ਰਿਮਾਂਡ ਮੈਜਿਸਟਰ ਸਾਹਿਬ ਦੇ ਪੇਸ਼ ਕਰਕੇ ਲੈ ਇਹ ਤਿੰਨ ਦਿਨਾਂ ਦਾ ਹੈਗਾ ਜੀ ਤਾਂ ਫਿਰ ਉਹ ਕੋਈ ਕਿਸੇ ਕੀ ਪ੍ਰੋਸੈਸ ਕਰੇ ਸਰਵ ਜਿੱਦਾਂ ਕਰੀਦਾ ਤੈਨੂੰ ਨਾਮਿਨੇਟ ਐਹੀ ਕਰ ਦਿੱਤਾ ਹੈਗਾ ਜੀ ਤੇ ਹੁਣ ਜੋ ਵੀ ਹੈ ਬਾਕੀ ਨਾ ਉਸ ਤੋਂ ਬਾਅਦ ਕਿਉਂਕਿ ਬਾਹਰ ਬੈਠਾ ਹੈਗਾ ਸੋ ਮੋਸਟਲੀ ਐਕਸਟਰਾ ਡਾਈਟ ਹੀ ਕਰਾਉਂਦੇ ਹੁੰਦੇ ਉਹ ਉਹ ਪ੍ਰੋਸੈਸ ਵੀ ਚਲਾਉਣਾ ਠੀਕ ਹੈ ਥੈਂਕ ਯੂ